ਇਹ ਜਿਹੜੀ ਗਾਲ ਵਾ ਵਕੀਲਾਂ ਨੂੰ ਵੀ ਤਾਂ ਲੱਗੀ ਆ, ਜੱਜਾਂ ਨੂੰ ਵੀ ਤਾਂ ਲੱਗੀ ਆ, ਇਹ ਸਾਨੂੰ ਵੀ ਲੱਗੀ ਆ, ਪੁਲਿਸ ਮੁਲਾਜ਼ਮਾਂ ਨੂੰ ਲੱਗੀ ਆ, ਆਰਮੀ, ਮਿਲਟਰੀ, ਕਮਾਂਡੋ, ਕਿਹੜੇ ਬੰਦੇ ਨੂੰ ਗਾਲ ਨਹੀਂ ਲੱਗੀ? ਸਾਰੀ ਦੁਨੀਆ ਕਹਿ ਦਿੱਤੀ ਉਹਨੇ। ਜੇ ਨਹੀਂ ਹੋਊਗਾ, ਮੈਂ ਵਕੀਲ ਕੀਤਾ ਵਾ, ਮੈਨੂੰ high court, supreme court, district court, ਭਾਵੇਂ ਲੰਡਨ ਤੱਕ ਕੋਰਟ ਜਾਣਾ ਪਏ ਮੈਂ ਜਾਊਂਗਾ।
ਨਹੀਂ
ਇਹਨਾਂ ਦੀ ਤੇ ਮੰਜੀ ਮੈਂ ਐਸੀ ਠੋਕੂੰਗਾ ਨਾ, ਜ਼ਿੰਦਗੀ ਯਾਦ ਰੱਖੇ। ਬਾਦਸ਼ਾਹ ਰਪਤਾਨ ਕੈਪਟਨ ਜਿਹੜਾ ਨਾ, ਉਹਨੂੰ ਮੈਂ ਛੱਡਣਾ ਨਹੀਂ ਹੈਗਾ। ਯਾਰ ਇਹ ਖੁਦ ਵੀਡੀਓ ਆਪ ਵਾਇਰਲ ਕਰਕੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦਾ, ਸਰਕਾਰ ਨੂੰ ਬੇਵਕੂਫ ਬਣਾਈ ਜਾਂਦਾ, ਸਾਨੂੰ ਮੈਨੂੰ ਬੇਵਕੂਫ ਬਣਾਤਾ ਨੇ। ਇਹ ਪੰਜ ਹਜ਼ਾਰ ਦੇ ਪਰਚਾ ਅਸੀਂ ਮੰਗਦੇ ਆ ਕਮਿਸ਼ਨਰ ਸਾਹਿਬ ਤੋਂ ਹੱਥ ਜੋੜ ਕੇ ਬੇਨਤੀ ਕਰਕੇ, ਜੇ ਨਹੀਂ ਹੋਗਾ ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਸਿੱਖ ਸਮਾਜ ਔਰ ਕ੍ਰਿਸਚਨ ਸਮਾਜ ਔਰ ਮੁਸਲਿਮ ਸਮਾਜ, ਸਾਰੇ ਸਮਾਜਾਂ ਦੇ ਅੱਗੇ ਬੇਨਤੀ ਕਰੂੰਗਾ ਮੈਂ, ਖੁੱਲ੍ਹ ਕੇ ਸੜਕਾਂ ਤੇ ਆਓ।
ਨਹੀਂ, ਮੇਰੀ ਮੇਰੀ ਨੀਟੂ ਨੀਟੂ ਭਾਈ, ਅੱਛਾ,
ਦੁਨੀਆ ਨਹੀਂ ਮਾੜੀ, ਅਸੀਂ ਮਾੜੇ ਆ। ਤੇ ਦੁਨੀਆ ਦੁਨੀਆ ਨੂੰ ਲੋਕਾਂ ਨੇ ਕਿਹਾ ਤੇ ਗੱਲ ਕਰਤੀ ਦੂਜੀ ਦੁਨੀਆ ਬੜੀ ਇਦਾਂ ਦੀ ਹੈਗੀ ਆ।
ਦੁਨੀਆ ਕਰਕੇ ਕਿੱਦਾਂ ਮਤਲਬ
ਇਹਨਾਂ ਹੁਣ ਮਹੀਨੇ ਬਾਅਦ ਕੀ ਇਹ ਗੱਲ ਕਰ ਦਿੱਤੀ ਹੈ, ਇਹ ਦੁਨੀਆ ਬੜੀ ਇਦਾਂ ਦੀ ਕਰਕੇ ਪ੍ਰਮੋਸ਼ਨ ਗਾਣੇ ਦੀ ਕਰ ਦਿੱਤੀ, ਗਾਲਾਂ ਦੁਨੀਆ ਨੂੰ ਕਰ ਦਿੱਤੀਆਂ।
ਚੱਕਰ ਹੋ ਗਿਆ ਤੇਰਾ ਉਹਨਾਂ ਨਾਲ?
ਯਾਰ ਦੇਖ ਇਹਨਾਂ ਨੇ ਭਾਜੀ, ਮੈਂ ਨਾ ਸਭ ਤੋਂ ਪਹਿਲੇ ਸਾਰੀ ਦੁਨੀਆ ਦੇ ਅੱਗੇ ਮਾਫੀ ਮੰਗਦਾ, ਜੇ ਮੈਂ ਗਲਤੀ ਹੋਈ ਹੈਗੀ ਤੇ ਮਾਫ ਕਰ ਦਿਓ। ਚੱਕਰ ਇਹ ਦੁਨੀਆ ਨਹੀਂ, ਦੁਨੀਆ ਬਹੁਤ ਚੰਗੀ ਆ ਭਾਜੀ।
ਰੋਣਾ ਕਾਹਤੋਂ ਪਿਆ ਯਾਰ?
ਦੇਖੋ ਦੁਨੀਆ ਨੂੰ ਗਾਲਾਂ ਕੱਢਣ ਵਾਲਾ ਬੰਦਾ ਰੋਂਦਾ ਨਹੀਂ, ਉੱਤੇ ਅੱਖ ਤੇ ਪਾਣੀ ਆਉਣ ਡਿਆ ਵਾ ਯਾਰ। ਦੇਖੋ ਦੁਨੀਆ
ਨਹੀਂ, ਏਦਾਂ ਅੱਖਾਂ 'ਚ ਅੱਥਰੂ ਆ ਰਹੇ ਆ ਨੀਟੂ, ਇਹ ਕੀ ਹੋ ਗਿਆ ਤੇਰੇ ਨਾਲ, ਮੈਨੂੰ ਦੱਸ।
ਨਹੀਂ ਨਹੀਂ ਦੁਨੀਆ ਦੇਖੋ, ਜੇ ਦੁਨੀਆ ਨੂੰ ਗਾਲਾਂ ਕੱਢੂਗਾ, ਦੁਨੀਆ ਕਰਕੇ ਹੀ ਮੈਂ ਵਾਂ, ਠੀਕ ਹੈ ਜੀ।
ਅੱਛਾ,
ਦੁਨੀਆ ਨਹੀਂ ਮਾੜੀ, ਅਸੀਂ ਮਾੜੇ ਆ। ਤੇ ਦੁਨੀਆ ਦੁਨੀਆ ਨੂੰ ਲੋਕਾਂ ਨੇ ਕਿਹਾ ਤੇ ਗੱਲ ਕਰਤੀ ਦੂਜੀ ਦੁਨੀਆ ਬੜੀ ਇਦਾਂ ਦੀ ਹੈਗੀ ਆ।
ਦੁਨੀਆ ਕਰਕੇ ਕਿੱਦਾਂ ਮਤਲਬ? ਹੂੰ
ਇਹਨਾਂ ਨੇ ਦੇਖੋ ਜਦੋਂ ਇਹਨਾਂ ਜਲੀਲ ਵੀਡੀਓ ਵਾਇਰਲ ਹੋਈ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਭੈਣ ਆ, ਲੋਕਾਂ ਨੇ ਕਿਹਾ ਤਾਂ ਆਪਣੀ ਭੈਣ ਨੂੰ ਆਪ ਤੇਰੀ ਭੈਣ ਤੇ ਤਾਂ ਜੀਜਾ ਕੀ ਕਰਦੇ ਜੇ ਆ ਉਹ ਆ, ਫਲਾਣ ਹੈ ਟੀਂਗਾ ਇਹਦੇ, ਔਰ ਇਹਨਾਂ ਨੂੰ ਆਪਣੀ ਭੈਣ ਕਿਹਾ ਵਾ। ਮੈਂ ਕੋਈ ਮਾੜਾ ਨਹੀਂ ਹੈਗਾ ਬੰਦਾ, ਮੈਂ ਚਿੰਤਪੁਰਨੀ ਮਾਤਾ ਨੂੰ ਮੰਨਣ ਵਾਲਾ ਬੰਦਾ ਵਾਂ।
ਕਿਹਨਾਂ ਨੂੰ? ਕਿਹਨਾਂ ਨੂੰ?
ਇਹ ਇਹਨਾਂ ਨੂੰ KULHAD ਪੀਜ਼ੇ ਵਾਲੇ ਲੋਕਾਂ ਨੇ ਇਹਨਾਂ ਨੇ ਹੁਣ ਮਹੀਨੇ ਬਾਅਦ ਕੀ ਇਹ ਗੱਲ ਕਰ ਦਿੱਤੀ ਹੈ, ਇਹ ਦੁਨੀਆ ਬੜੀ ਇਦਾਂ ਦੇ ਕਰਕੇ ਪ੍ਰਮੋਸ਼ਨ ਗਾਣੇ ਦੀ ਕਰ ਦਿੱਤੀ, ਗਾਲਾਂ ਦੁਨੀਆ ਨੂੰ ਕਰ ਦਿੱਤੀਆਂ। ਦੁਨੀਆ ਵਿਚਾਰੀ ਤੁਹਾਡੇ ਤੇ ਨਾਲ ਤੁਹਾਡੇ ਤਰਸ ਖਾਦਾ, ਤੇਰਾ ਛੋਟੀ ਜਿਹੀ ਰੇਹੜੀ ਸੀਗੀ, ਤੈਨੂੰ ਐਡਾ ਵੱਡਾ ਹੋਟਲ ਪਾ ਦਿੱਤਾ, ਤੇ ਤੂੰ ਦੁਨੀਆ ਕੋ ਹੋਰ ਕੀ ਬਾਂਸ ਲੈਣਾ ਵਾ ਹੈ?
ਹੂੰ ਅੱਛਾ,
ਤੇ ਦੁਨੀਆ, ਇਹ ਦੁਨੀਆ ਨਹੀਂ ਮਾੜੀ ਭਰਾਵਾ, ਦੁਨੀਆ ਦੇ ਆਪਣੇ ਦੁਨੀਆ ਵਿੱਚ ਹੋਣਗੇ ਮਜ਼ਾਕ ਬੰਦੇ ਜਿਹੜੇ ਕਿ ਯਾਰ ਤੇਰਾ ਉੱਲੂ ਖਿੱਚਦੇ ਆ, ਖਿੱਚੀ ਜਾਣ ਦੇ। ਪਰ ਦੇਖੋ ਆਪਾਂ ਵਾ ਦੁਨੀਆ, ਇਹ ਪੰਜ ਜਾਣੇ ਆ, ਇੱਕ ਹੈਗਾ ਬਾਦਸ਼ਾਹ ਰਪਤਾਨ ਕੈਪਟਨ, ਤੇ ਇੱਕ ਹੈਗਾ ਇੱਕ ਦੋ, ਇੱਕ ਸਿੰਗਰ ਜਿਹੜੇ ਮਿਊਜ਼ਿਕ ਕੀਤਾ ਇੱਕ ਬੰਦੇ ਨੇ, ਤੇ ਇੱਕ ਕੁੜੀ ਜਿਹਨੇ ਗਾ- ਗਾਣਾ ਲਿਖੀ, ਗਾਣਾ ਗਾਇਆ। ਇਹ ਪੰਜ ਜਾਣੇ ਦੇ ਪਰਚਾ ਅਸੀਂ ਮੰਗਦੇ ਆ ਕਮਿਸ਼ਨਰ ਸਾਹਿਬ ਤੋਂ ਹੱਥ ਜੋੜ ਕੇ ਬੇਨਤੀ ਕਰਕੇ, ਜੇ ਨਹੀਂ ਹੋਗਾ ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਸਿੱਖ ਸਮਾਜ ਔਰ ਕ੍ਰਿਸਚਨ ਸਮਾਜ ਔਰ ਮੁਸਲਿਮ ਸਮਾਜ, ਸਾਰੇ ਸਮਾਜਾਂ ਦੇ ਅੱਗੇ ਬੇਨਤੀ ਕਰੂੰਗਾ ਮੈਂ, ਖੁੱਲ੍ਹ ਕੇ ਸੜਕਾਂ ਤੇ ਆਓ ਤੇ ਦੁਨੀਆ ਨੂੰ ਦਿਖਾਓ ਕਿ ਦੁਨੀਆ ਨੂੰ ਗਾਲਾਂ ਕੱਢਣ ਵਾਲੇ ਬੰਦੇ ਦਾ ਹਾਲ ਕੀ ਹੁੰਦਾ।
ਨਹੀਂ, ਮੇਰੀ ਮੇਰੀ ਨੀਟੂ ਨੀਟੂ ਭਾਜੀ, ਉਹ ਲੈ
ਇਹਨਾਂ ਦੇ ਚਪੇੜਾਂ ਮਾਰਨੀ ਚਾਹੀਦੀ ਹੈ ਸਾਨੂੰ ਇੱਕ ਵਾਰੀ, ਇਹਨਾਂ ਦੇ ਥੱਪੜ ਮਾਰਨੇ ਚਾਹੀਦੇ ਆ।
ਉਹ ਨੀਟੂ, ਮੇਰੀ ਗੱਲ ਸੁਣ ਵੀਰ, ਮੇਰੇ ਵੀਰ, ਕੀ ਏਦਾਂ ਦਾ ਮਾਮਲਾ ਹੋ ਗਿਆ? ਇੰਨਾ ਭੜਕਿਆ ਕਿਉਂ ਪਿਆ ਵਾ? ਉਹ ਅਲੱਗ ਤਪੇ ਪਏ, ਉਹ ਲੱਭਣ ਦੇ ਆ ਤੈਨੂੰ, ਤੂੰ ਉਹਨਾਂ ਦੇ ਤਪਿਆ ਪਿਆ ਵਾ। ਥੱਪੜ ਥੱਪੜੋ ਥੱਪੜੀ ਹੁਣ ਨੂੰ ਫਿਰ ਇਹਨੇ ਕੀ ਚੱਕਰ ਕੀ ਆ?
ਲੱਭਣਾ ਉਹਨਾਂ ਨੇ, ਸੱਚੀ ਗੱਲ ਆ, ਦੁਨੀਆ ਨੂੰ ਗਾਲਾਂ ਕੱਢ ਕੇ ਬਾਅਦ ਚ ਮਾਫੀ ਮੰਗ ਲੈਂਦਾ ਵਾ।
ਨਹੀਂ, ਅੱਜ ਕਮਿਸ਼ਨਰ ਤਾਂ
ਹੈਂ, ਆਹ ਦੇਖੋ ਮੇਰੀ ਮੇਰੀ ਬੀਟ ਬੋਨ ਡੈਡ ਹੋਇਆ ਪਿਆ। ਇਹ ਕਹਿੰਦਾ ਇਹ ਜਲੀਲ ਵੀਡੀਓ ਆ, ਇਹ ਦੇਖਣੀ ਦੇਖੋ, ਨਹੀਂ ਦੇਖਣੀ ਤੇ ਆਪਣਾ ਰੀਡ ਮਾਰ ਦਿਓ। ਅਜੇ ਹੋਰ ਵੀਡੀਓ ਮੇਰੀਆਂ ਆਉਣ ਰਹੀਆਂ ਵਾ। ਯਾਰ ਇਹ ਖੁਦ ਵੀਡੀਓ ਆਪ ਵਾਇਰਲ ਕਰਕੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦਾ, ਸਰਕਾਰ ਨੂੰ ਬੇਵਕੂਫ ਬਣਾਈ ਜਾਂਦਾ, ਸਾਨੂੰ ਮੈਨੂੰ ਬੇਵਕੂਫ ਬਣਾਤਾ ਨੇ। ਮੈਂ ਆਪਣੀ ਭੈਣ ਕਿਹਾ ਤਾਂ ਬੇਵਕੂਫ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਹਾਂ ਬਣ ਗਿਆ, ਹੁਣ ਬਣਨਾ ਹੀ ਪੈਣਾ ਵਾ।
ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਪੱਕਾ ਬਣ ਗਿਆ। ਅੱਛਾ।
ਤੇ ਹੁਣ ਗੱਲ ਇਦਾਂ ਵਾ, ਦੇਖੋ ਆਪਾਂ ਸਿੱਧੇ ਬੰਦੇ, ਇਹਨਾਂ ਨੇ ਸਾਡੇ ਕੋਲ ਕਹਿ ਕੇ, ਭੈਣ ਕਹਿ ਕੇ ਆਪਾਂ ਵੀਡੀਓ ਲੋਕਾਂ ਤੋਂ ਡਿਲੀਟ ਕਰਵਾਈ, ਸਾਰਾ ਕੁਝ ਕਰਵਾਇਆ, ਤਾਂ ਅੱਜ ਦੁਨੀਆ ਨੂੰ ਗਾਲਾਂ ਕੱਢਣ ਦੇ ਆ।
ਹੂੰ ਹੂੰ ਨਹੀਂ, ਤੁਹਾਡੇ ਕਹਿਣ ਤੇ ਹੋਈ ਹੈ ਵੀਡੀਓ ਡਿਲੀਟ?
ਨਹੀਂ, ਮੈਂ ਲੋਕਾਂ ਅੱਗੇ ਰਿਕੁਐਸਟ ਕੀਤੀ, ਲੋਕਾਂ ਨੇ ਮੈਨੂੰ ਬੜੀਆਂ ਗਾਲਾਂ ਕੱਢੀਆਂ ਤੇ ਮੈਂ ਆਪਣੇ ਵਿੱਚ ਪੂਰਾ ਸਤਿਕਾਰ ਆ। ਇਹਨਾਂ ਬੰਦਿਆਂ ਨੇ ਮੇਰਾ ਬੇੜਾ ਗਰਕ ਕਰਾ ਕੇ ਰਖਾਤਾ, ਇਹਨਾਂ ਕਰਕੇ ਮੇਰਾ ਵੀ ਬੇੜਾ ਗਰਕ ਹੋਣ ਡਿਆ ਵਾ, ਜੋ ਕੁਝ ਵੀ ਹੋਣ ਡਿਆ ਵਾ। ਤੇ ਜੇ ਗੱਲ ਕਰੋ ਇਹਨਾਂ ਦੇ ਜੁੱਤੀਆਂ ਪੈਣੀ ਚਾਹੀਦੀਆਂ ਪੰਜਾਂ ਬੰਦਿਆਂ ਤੇ। ਮੈਂ ਕਮਿਸ਼ਨਰ ਸਾਹਿਬ ਕਾ ਜੋੜ ਕੇ, ਜੇ ਨਹੀਂ ਹੋਊਗਾ, ਮੈਂ ਵਕੀਲ ਕੀਤਾ ਵਾ, ਮੈਨੂੰ high court, supreme court, district court, ਭਾਵੇਂ ਲੰਡਨ ਤੱਕ ਕੋਰਟ ਜਾਣਾ ਪਏ ਮੈਂ ਜਾਊਂਗਾ।
ਨਹੀਂ ਵਿੱਚ।
ਇਹਨਾਂ ਦੀ ਤਾਂ ਮੰਜੀ ਮੈਂ ਵੈਸੇ ਹੀ ਠੋਕੂੰਗਾ ਨਾ, ਜ਼ਿੰਦਗੀ ਯਾਦ ਰੱਖੇ। ਬਾਦਸ਼ਾਹ ਰਪਤਾਨ ਕੈਪਟਨ ਜਿਹੜਾ ਨਾ, ਉਹਨੂੰ ਮੈਂ ਛੱਡਣਾ ਨਹੀਂ ਹੈਗਾ ਉਹਨੂੰ ਮੈਂ।
ਅੱਛਾ, ਪਹਿਲਾਂ ਫੜ ਤਾਂ ਲਓ।
ਹਾਂ, ਉਹਨੂੰ ਮੈਂ ਭਾਜੀ ਫੜੂਗਾ, ਸਾਰਾ ਐਡਰੈਸ ਪੜ ਲਿਆ, ਚੋਂ ਕੱਢ ਲਿਆ। ਆਪਾਂ ਕਮਿਸ਼ਨਰ ਸਾਹਿਬ ਨੂੰ ਚਿੱਠੀ ਦੇ ਦਿੱਤੀ ਅੱਜ, ਤੇ ਸਵੇਰੇ ਫੇਰ ਆਪਾਂ ਜਾ ਕੇ ਮਿਲਣਾ। ਜੇ ਨਹੀਂ ਹੋਗਾ ਫਿਰ ਧਰਨੇ ਪ੍ਰਦਰਸ਼ਨ ਆਪਾਂ ਲੋਕਾਂ ਸਾਹਮਣੇ ਕਰਾਂਗੇ ਕਿ ਯਾਰ ਸਾਰੇ ਜਣੇ ਕਰੋ। ਇੱਕ ਇਹ ਗਾਲਾਂ ਕੱਢ ਕੇ ਦੇਖਦੇ ਨਹੀਂ
ਨਹੀਂ, ਅੱਜ ਕਮਿਸ਼ਨਰ ਸਾਹਿਬ ਕੋ ਗਏ ਸੀਗੇ ਤੇ ਉੱਚ ਅਧਿਕਾਰੀਆਂ ਨਾਲ ਵੀ ਤੁਸੀਂ ਮਿਲੇ ਹੋ, ਤੇ ਕੀ ਕਹਿਣਾ ਸੀ ਉਹਨਾਂ ਨੂੰ?
ਮਿਲੇ ਜੀ। ਸਵੇਰੇ ਜਿਹਨਾਂ ਨੂੰ ਪਰਚਾ ਕਰੋ ਇਹਨਾਂ ਤੇ, ਸਾਡੀ ਇਹੀ ਮੰਗ ਵਾ, ਅਸੀਂ ਹੋਰ ਤੁਹਾਡੇ ਕੋਲ ਕੁਝ ਨਹੀਂ ਮੰਗਦੇ।
ਵਕੀਲ ਵਕੂਲ ਵੀ ਲੈ ਕੇ ਗਏ?
ਵਕੀਲ ਵੀ ਸਾਡੇ ਕੋਲ ਸੀਗੇ, ਵਕੀਲ ਵੀ ਸਾਡੇ ਨਾਲ ਤਿਆਰ ਪਏ ਆ ਵੀ ਤੁਸੀਂ ਚੁੱਕਣ ਚੱਕੋ, ਜਿੱਥੇ ਤੱਕ ਤੁਹਾਨੂੰ ਵਕੀਲ ਚਾਹੀਦੇ ਆ, ਬਿਨਾਂ ਪੈਸਿਆਂ ਤੋਂ ਵਕੀਲ ਕੇਸ ਲੜੂਗੇ।
ਮੈਂ ਅਸੀਂ ਕੀ ਕਹਿੰਦੇ ਉਹਨਾਂ ਦਾ ਉਹਨਾਂ ਦਾ ਪਤਾ ਕੀ ਕਹਿਣਾ, ਉਹਨਾਂ ਨੇ ਟਵੀਟ
ਕਿਉਂਕਿ ਇਹ ਗਾਲ ਇਹ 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 ਜਿਹੜੀ ਗਾਲ ਵਾ ਵਕੀਲਾਂ ਨੂੰ ਵੀ ਤਾਂ ਲੱਗੀ ਆ, ਜੱਜਾਂ ਨੂੰ ਵੀ ਤਾਂ ਲੱਗੀ ਆ, ਇਹ ਸਾਨੂੰ ਵੀ ਲੱਗੀ ਆ, ਪੁਲਿਸ ਮੁਲਾਜ਼ਮਾਂ ਲੱਗੀ ਆ, ਆਰਮੀ, ਮਿਲਟਰੀ, ਕਮਾਂਡੋ, ਕਿਹੜੇ ਬੰਦੇ ਨੂੰ ਗਾਲ ਨਹੀਂ ਲੱਗੀ? ਸਾਰੀ ਦੁਨੀਆ ਕਹਿ ਦਿੱਤੀ ਉਹਨੇ। ਜਿਹੜਾ ਹਵਾ 'ਚ ਰਹਿੰਦਾ ਉਹਨੂੰ ਗਾਲ ਨਹੀਂ ਲੱਗੀ, ਬਾਕੀ ਜਿਹੜਾ ਇਸ ਜ਼ਮੀਨ ਦੇ ਉੱਤੇ ਤੁਰਦਾ ਉਹਨੂੰ ਤੇ ਭਾਈ ਗੱਲ ਸਾਰਿਆਂ ਨੂੰ ਗੱਲ ਲੱਗੀ, ਉਹ ਤੇ ਜ਼ਮੀਨ ਦੇ ਵਿੱਚ ਹੀ ਆ ਪਾਣੀ।
ਤੇ ਜਿਹੜਾ ਪਾਣੀ 'ਚ ਰਹਿੰਦਾ
ਗੱਲ ਪੱਕੀ ਆ।
ਇਹ ਲੀਕ ਕਰ ਦਿੱਤੀ ਜਾਵੇ ਇਨਫੋਰਮੇਸ਼ਨ।
ਦੇਖੋ ਮੈਂ ਮੈਂ ਕਿਹਾ ਜੀ ਇਹਦੇ ਵਿੱਚ ਕੋਈ ਨਹੀਂ ਦਊਗਾ ਇਹਨਾਂ ਦਾ ਪਰਚਾ ਜੇ ਕਮਿਸ਼ਨਰ ਸਾਹਿਬ ਕਰ ਦੂਗਾ ਨਾ, ਜਾਓ ਜਲੰਧਰ ਸ਼ਹਿਰ ਦੇ ਬੰਦੇ ਕਹੋਗੇ ਵਾਕਈ ਯਾਰ ਕਮਿਸ਼ਨਰ ਸਾਹਿਬ ਵਰਗੇ ਦੁਨੀਆ 'ਚ ਬੰਦੇ ਹੈ ਨਹੀਂ। ਔਰ ਇੱਕ ਦੂਸਰਾ ਕੁੰਵਰ ਵਿਜੇ ਪ੍ਰਤਾਪ ਸਿੰਘ ਕਮਿਸ਼ਨਰ ਸਾਹਿਬ ਸਾਡੇ ਜਿਹੜੇ ਹੋਣਗੇ ਜਲੰਧਰ ਸ਼ਹਿਰ ਦੇ ਕਮਿਸ਼ਨਰ ਸਾਹਿਬ, ਇਹ ਦੂਸਰੇ ਕੁੰਵਰ ਵਿਜੇ ਪ੍ਰਤਾਪ ਹੋਣਗੇ ਜੇ ਪਰਚਾ ਕੱਟਿਆ ਜਾਊਗਾ ਤੇ ਇਹਨਾਂ ਤੇ।
ਸੋ ਇਸ ਸਮੇਂ ਬਹੁਤ ਗੁੱਸੇ 'ਚ ਨੇ ਨੀਟੂ ਸ਼ਟਰਾਂ ਵਾਲਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ KULHAD PIZZA ਵਾਲੇ ਵੀ ਬਹੁਤ ਜ਼ਿਆਦਾ ਗੁੱਸੇ 'ਚ ਨੇ, ਉਹ ਨੀਟੂ ਨੂੰ ਲੱਭੀ ਜਾਂਦੇ ਨੇ। ਨੀਟੂ ਨੀਟੂ ਜਿਹੜਾ ਹੈ ਇਸ ਸਮੇਂ ਜਗ੍ਹਾ ਜਗ੍ਹਾ ਘੁੰਮਦਾ ਪਿਆ ਹੈ, ਤਾਂ ਪੂਰਾ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਅੱਜ ਕਮਿਸ਼ਨਰ ਦਫ਼ਤਰ ਦੇ ਵਿੱਚ ਵੀ ਜਿਹੜੀ ਦਰਖਾਸਤ ਦਿੱਤੀ ਗਈ ਹੈ, ਤੇ ਨੀਟੂ ਦਾ ਦੁਆਰਾ ਕਹਿਣਾ ਹੈ ਕਿ ਅਗਰ ਇਹਨਾਂ ਵੱਲੋਂ ਜਿਹੜੀ ਇਹ ਜਿਹੜੀ ਸ਼ਬਦਾਵਲੀ ਜਿਹੜੀ ਬੋਲੀ ਗਈ ਹੈ, ਇਹ ਗਾਣੇ ਦੇ ਅੰਦਰ ਜੋ ਵਰਡਿੰਗ ਜਾਂ ਗਾਲ ਜਿਹੜੀ ਕੱਢੀ ਗਈ ਹੈ, ਉਸ ਦੀ ਜਿਹੜੀ ਮਾਫੀ ਇਹਨਾਂ ਨੂੰ ਇਦਾਂ ਨਹੀਂ ਮਿਲੇਗੀ, ਇਹਨਾਂ ਤੇ ਪਰਚਾ ਦਰਜ ਕਰਵਾਇਆ ਜਾਏਗਾ ਤੇ ਨੀਟੂ ਕਰਵਾ ਕੇ ਰਹੇਗਾ। ਹਾਂ,
ਜਿਹੜੀ ਇਹ ਜਲੀਲ ਵੀਡੀਓ ਵਾਇਰਲ ਕੀਤੀ ਗਈ ਆ, ਇੱਕ ਮਹੀਨੇ ਬਾਅਦ ਇਹ ਬੰਦਾ ਛੇ ਮਹੀਨੇ ਦੇ ਘਰੋਂ ਬਾਹਰ ਨਹੀਂ ਨਿਕਲਦਾ, ਇਹਨਾਂ ਦੇ ਪੰਦਰਾਂ ਦਿਨਾਂ ਬਾਅਦ ਸਟੋਰੀ ਪਾ ਦਿੱਤੀ ਹੈ ਜੀ।
ਅੱਛਾ ਜੀ, ਹਾਂ,
ਆਹ ਕਿਹੜੀ ਗੱਲ ਹੋ ਗਈ ਦੱਸੋ? ਉੱਤੋਂ ਕਹਿੰਦੇ ਸਿੱਧੂ ਮੂਸੇਵਾਲੇ ਕੀ ਦੁਨੀਆ ਦੱਬੀ ਦਾ ਤੇ ਦੁਨੀਆ ਸਵਾਦ ਲੈਂਦੀ ਹੈ। ਕਹਿੰਦਾ ਮੈਂ ਸਿੱਧੂ ਮੂਸੇਵਾਲੇ ਲੈਣ ਤੇ ਲਿਆ। ਇਹ ਸਿੱਧੂ ਮੂਸੇ ਇਹ ਜੁੱਤੀ ਬਰਾਬਰ ਵੀ ਹੈ ਨਹੀਂਗਾ, ਉਹਦੇ ਜੁੱਤੀ ਬਰਾਬਰ, ਜੁੱਤੀ ਵੀ ਉਹਦੀ ਸਾਫ਼ ਸੀਗੀ, ਤੁਸੀਂ ਤਾਂ ਜੁੱਤੀ ਤੋਂ ਵੀ ਭੈੜੇ ਹੋ।
ਅੱਛਾ,
ਇੱਕ ਗਾਣਾ ਚੱਲਿਆ ਸੀਗਾ, ਮੈਂ ਨਾਮ ਨਹੀਂ ਲਊਂਗਾ ਕਲਾਕਾਰ ਦਾ, ਉਹਨੇ ਗਾਣਾ ਪਹਿਲਾਂ ਗਾਇਆ ਸੀਗਾ ਜਦੋਂ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਨੀ ਬਾਈ ਬਾਈ ਕਹਿੰਦੀ ਦੁਨੀਆ, ਆਹ ਗਾਣਾ ਜੋ ਚੱਲਿਆ ਨਾ, ਉਸ ਤੋਂ ਪਹਿਲੇ ਗਾਣਾ ਚੱਲਿਆ ਸੀਗਾ ਲੱਕ ਅਠਵੰਜਾ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ, ਆਹ ਗਾਣਾ ਇੱਕ ਸਿੰਗਰ ਨੇ ਗਾਇਆ ਸੀਗਾ। ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਨੇ ਲੈਜੈਂਡ, ਮੈਂ ਨਾਮ ਨਹੀਂ ਲੈਣਾ ਜੀ, ਠੀਕ ਆ ਜੀ, ਲੈਜੈਂਡ ਬੰਦੇ ਨੇ ਸਿੱਧੂ ਮੂਸੇਵਾਲੇ ਨੇ ਉਸ ਤੋਂ ਬਾਅਦ ਗਾਣਾ ਇਹ ਕੱਢਿਆ ਸੀਗਾ, ਨੀ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਕਿਹੜਾ ਸਿੰਗਰ ਕਿਹੜਾ ਸਿੰਗਰ?
ਉਹ ਜਿਹੜੇ ਰੰਨਾਂ ਦੇ, ਉਹ ਕਹਿੰਦਾ ਉਹਨੇ ਜਿਹੜੇ ਲੱਕ ਮਿਲਦੇ ਆ ਕੁੜੀਆਂ ਮੁੰਡਿਆਂ ਦੇ, ਉਹਨਾਂ ਦੇ ਉੱਤੇ ਜਿਹੜੇ ਰੰਨਾਂ ਦੇ ਸੀ ਲੱਕ ਮਿਲਦੇ, ਨੀ ਮੈਂ ਅਸਲੇ ਤੇ ਗਾਉਣ ਲਾ ਦਿੱਤੇ ਆ, ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਨੀ ਮੂਸੇ ਪਿੰਡ ਆਉਣ ਲਾ ਦਿੱਤੇ। ਅਣਖੀ ਗੀਤ ਉਸ ਦੇ ਜੋ ਸਿਰਾਂ ਤੋਂ ਨਹੀਂ ਲਾਹੁੰਦੇ ਚੁੰਨੀਆਂ, ਅਣਖੀ ਗੀਤ ਉਸ ਦੇ ਜੋ ਸਿਰਾਂ ਤੋਂ ਨਹੀਂ ਲਾਹੁੰਦੇ ਚੁੰਨੀਆਂ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ। ਇਹ ਗਾਣਾ ਉਧਰ ਸੀਗਾ, ਇਹ ਹੁਣ ਉਹਦੀ ਲਾਈਨ ਆਪਣੇ ਵਿੱਚ ਪਾਈ ਜਾਂਦਾ ਪਿਆ। ਇਹ ਇਹ ਪੰਜੇ ਪਾਈ ਜਾਂਦੇ ਸਾਨੂੰ। ਆਨਲਾਈਨ ਗਾਣਾ ਚੱਲ ਰਿਹਾ ਵਾ, ਇਸ ਗਾਣੇ ਨੂੰ ਬੰਦ ਕਰਾਇਆ ਜਾਵੇ, ਇਹਨਾਂ ਤੇ ਪਰਚਾ ਕੀਤਾ ਜਾਵੇ, ਫਿਰ ਆਪਣਾ ਦਿਮਾਗ ਤੇ ਆਪਣਾ ਸਾਰਾ ਕੁਝ ਠੰਡਾ ਹੋਊਗਾ, ਨਹੀਂ ਤੇ ਤੱਤਾ ਹੀ ਰਹੂਗਾ।
ਰੂਹ ਵੀ ਰੂਹ ਵੀ ਠੰਡੀ ਹੋ ਜਾਏਗੀ।
ਨਹੀਂ ਜੀ, ਰੂਹ ਤਾਂ ਇਹ ਦੁਨੀਆ ਨੂੰ ਗਾਲ ਕੱਢੀ ਆ ਜੀ। ਅਸੀਂ ਤਾਂ ਸਾਰੀ ਦੁਨੀਆ ਨੂੰ ਕਹਾਂਗੇ ਕਿ ਯਾਰ ਤੁਸੀਂ ਸੁੱਤੇ ਪਏ ਹੋ ਯਾਰ, ਕਮਾਲ ਦੇ ਬੰਦੇ ਯਾਰ, ਅਸੀਂ ਇਕੱਲੇ ਲੜ ਰਹੇ ਹਾਂ ਤੇ ਤੁਸੀਂ ਅੱਜ ਕਿੱਥੇ ਬੈਠੇ ਹੋ। ਔਰ ਜਲੰਧਰ ਸ਼ਹਿਰ ਦੇ ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਵਾਕਈ ਸਿੰਘਮ ਆ। ਸਵੇਰੇ ਪਰਚਾ ਕਰਕੇ ਦਿਖਾਵਾਂਗੇ ਔਰ ਕਰਕੇ ਦਿਖਾਵਾਂਗੇ ਜੋ ਮਰਜ਼ੀ ਹੋ ਜਾਵੇ।
ਸੋ ਲਗਾਤਾਰ ਇਹਨਾਂ ਵੱਲੋਂ ਜਿਹੜਾ ਪਰਚੇ ਦੀ ਮੰਗ ਕੀਤੀ ਜਾ ਰਹੀ ਹੈ। ਆਉਣ ਵਾਲੇ ਟਾਈਮ ਤੇ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਪੁਲਿਸ ਪ੍ਰਸ਼ਾਸਨ ਅਤੇ ਕਮਿਸ਼ਨਰ ਸਾਹਿਬ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਉੱਥੇ ਹੀ ਨੀਟੂ ਦਾ ਬਾਰ-ਬਾਰ ਇਹ ਕਹਿਣਾ ਹੈ ਕਿ ਜਿਹੜੇ ਇਹਨਾਂ ਵੱਲੋਂ ਜਿਹੜੀ ਸ਼ਬਦਾਵਲੀ ਜਾਂ ਫਿਰ ਕਹਿ ਸਕਦੇ ਹਾਂ ਗਾਲੀ ਗਲੋਚ ਜਿਹੜਾ ਕੀਤਾ ਗਿਆ ਹੈ, ਜੋ ਕਿ ਨੀਟੂ ਦਾ ਕਹਿਣਾ ਹੈ, ਉਹ ਉਹਦੇ ਉੱਤੇ ਪਰਚਾ ਪਰਚੇ ਦੀ ਮੰਗ ਜਿਹੜੀ ਹੈ ਬੜੀ ਹੀ ਜ਼ੋਰ ਫੜਦੀ ਪਈ ਹੈ। ਤੇ ਆਪਣੇ ਨਾਲ ਜਿਹੜਾ ਲਗਾਤਾਰ ਇਹ ਵੀ ਵਕੀਲ ਅਤੇ ਹੋਰ ਵੀ ਕਈ ਜਥੇਬੰਦੀਆਂ ਦੇ ਨਾਲ ਜਿਹੜਾ ਅੱਗੇ ਚੱਲਦੇ ਨਜ਼ਰ ਆਣਗੇ। ਜੇ ਪਰਚਾ ਨਹੀਂ ਦਰਜ ਹੁੰਦਾ ਤੇ ਨੀਟੂ ਜਿਹੜਾ ਇੱਕ ਭਾਰੀ ਪ੍ਰਦਰਸ਼ਨ ਤੇ ਭਾਰੀ ਰੋਸ ਦੇ ਨਾਲ ਅੱਗੇ ਵਧ ਸਕਦਾ। ਸੋ ਇਹਨਾਂ ਹੀ ਤਸਵੀਰਾਂ ਨਾਲ ਮੈਨੂੰ ਗੌਰਵ ਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Hot News India ਟੀਵੀ।